ਪੰਜਾਬ ਸਰਕਾਰ ਦੁਆਰਾ ਅੱਜ 2024 ਤੇ 25 ਦਾ ਬਜਟ ਪੇਸ਼ ਕੀਤਾ ਗਿਆ, ਜਿਸ ਨੂੰ ਲੈ ਕੇ ਕਾਫੀ ਉਮੀਦਾਂ ਲਗਾਈਆਂ ਜਾ ਰਹੀਆਂ ਸੀ ਕਿ ਬਜਟ ਦੇ ਵਿੱਚ ਕੁਝ ਖਾਸ ਹੋਵੇਗਾ। ਖਾਸ ਕਰਕੇ ਗੱਲ ਕੀਤੀ ਜਾਵੇ ਖੇਤੀਬਾੜੀ ਦੇ ਲਈ, ਤਾਂ ਖੇਤੀਬਾੜੀ ਦੇ ਲਈ 13,784 ਕਰੋੜ ਦਾ ਬਜਟ ਰੱਖਿਆ ਗਿਆ, ਜਿਸ ਨੂੰ ਲੈ ਕੇ ਕਿਸਾਨਾਂ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਇਹ ਜਿਹੜਾ ਬਜਟ ਰੱਖਿਆ ਗਿਆ, ਬਹੁਤ ਘੱਟ ਰੱਖਿਆ।
ਮੈਂ ਗੋਬਿੰਦਰ ਸਿੰਘ ਮੰਗਵਾਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰੈਸ ਸਕੱਤਰ ਸੰਗਰੂਰ।
ਕਿਵੇਂ ਦੇਖਦੇ ਹੋ, ਸਰਕਾਰ ਦਾ ਬਜਟ ਆ ਗਿਆ ਖੇਤੀਬਾੜੀ ਦਾ, ਉਹਦੇ ਉੱਪਰ ਫ੍ਰੀ ਬਿਜਲੀ ਦੇ ਲਈ ਵੀ ਜਿਹੜੇ ਹੈਗੇ ਨੇ 9330 ਕਰੋੜ ਰੁਪਏ ਦਿੱਤੇ ਗਏ ਨੇ, ਗੰਨਾ ਕਿਸਾਨਾਂ ਦੇ ਲਈ ਵੀ ਦਿੱਤੇ ਗਏ ਨੇ ਤੇ 87,000 ਕਰੋੜ ਰੁਪਈਆ ਕਪਾਹ ਦੇ ਬੀਜ ਦੇ ਉੱਪਰ ਸਬਸਿਡੀ ਦਿੱਤੀ ਗਈ ਹੈ 33%। ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਜੋ ਮਰਜ਼ੀ ਕਰੀ ਜਾਵੇ, ਬਜਟ ਦੇ ਵਿੱਚ ਜਿੰਨਾ ਮਰਜ਼ੀ ਦੇਈ ਜਾਵੇ, ਜਾਣੀ ਜਿਹੜੀ ਖੇਤੀ ਨੀਤੀ ਸਰਕਾਰ ਕਹਿੰਦੀ ਸੀ ਪਹਿਲਾਂ ਵੀ ਅਸੀਂ ਕਿਸਾਨੀ ਪੱਖੀ ਖੇਤੀ ਨੀਤੀ ਬਣਾਵਾਂਗੇ, ਜਿੰਨਾ ਚਿਰ ਕਿਸਾਨ ਖੇਤੀ ਨੀਤੀ ਦੀ ਨੀਤੀ ਨਹੀਂ ਲੈ ਕੇ ਆਉਂਦੀ, ਇਹ ਸਾਰੀ ਬੇਫਜ਼ੂਲ ਗੱਲਾਂ ਨੇਗੀਆਂ। ਅਸੀਂ ਸਰਕਾਰ ਨੂੰ ਕਹਿਣਾ ਵੀ ਖੇਤੀ ਨੀਤੀ ਬਣਾ ਵੀ ਜਿਹਦੇ ਨਾਲ ਸਰਕਾਰ ਕਿਸਾਨਾਂ ਦਾ ਕੁਛ ਫਾਇਦਾ ਹੋਵੇ। ਕਿਸਾਨ ਜਿਹੜਾ ਅੱਜ ਕਰਜ਼ੇ 'ਚ ਗ੍ਰਸਤ ਹੋਇਆ ਪਿਆ ਹੈਗਾ, ਇਹ ਕਰਜ਼ੇ ਤੋਂ ਬਾਹਰ ਆਵੇ। ਅਸੀਂ ਕਹਿੰਦੇ ਹਾਂ ਕਿਸਾਨ ਦੇ ਸਮੁੱਚੇ ਕਰਜ਼ੇ ਲੀਕ ਮਾਰੀ ਜਾਵੇ, ਕਿਉਂਕਿ ਕਿਸਾਨ ਦਾ ਜਿਹੜਾ ਕਰਜ਼ਾ ਜਿਹੜਾ ਸਰਕਾਰੀ ਨੀਤੀਆਂ ਦੇ ਕਾਰਨ ਚੜ੍ਹਿਆ ਹੈ, ਇਸ ਕਰਕੇ ਸਰਕਾਰ ਇਹਦੀ ਜ਼ਿੰਮੇਵਾਰ ਹੈਗੀ। ਅਸੀਂ ਕਹਿੰਦੇ ਹਾਂ ਸਰਕਾਰ ਨੂੰ ਜਿਹੜਾ ਬਜਟ ਹੈਗਾ, ਇਹ ਬਜਟ ਨੂੰ ਇੱਕ ਪਾਸੇ ਰੱਖ ਕੇ ਖੇਤੀ ਨੀਤੀ ਬਣਾਏ ਜਿਹੜਾ ਮੁੜ ਕੇ ਕਿਸਾਨ ਦੇ ਸਿਰ ਕਰਜ਼ਾ ਨਾ ਚੜ੍ਹੇ, ਤੇ ਖੇਤੀ ਨੀਤੀ ਦੇ ਵਿੱਚ ਕਿਸਾਨ ਦੀ ਜਿਹੜੀ ਆਮਦਨ ਹੈਗੀ ਉਹ ਕੋਈ ਸਰਕਾਰ ਕਿਸਾਨ ਦੇ ਪੱਲੇ ਪਵੇ, ਕਿਉਂਕਿ ਅੱਜ ਕਿਹੜਾ ਖੇਤੀ ਕਿੱਤਾ ਘਾਟੇ ਦਾ ਕਾਰਨ ਬਣਿਆ ਪਿਆ ਹੈਗਾ।
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਪੰਜਾਬ ਸਰਕਾਰ ਦਾ ਬਜਟ ਪੇਸ਼ ਹੋਇਆ, 13,700 ਕਰੋੜ ਰੁਪਏ ਰੱਖੇ ਗਏ ਨੇ, 13,784 ਖੇਤੀਬਾੜੀ ਦੇ ਲਈ, ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਨਿਗੂਣਾ ਜਿਹੜਾ ਬਜਟ ਆ ਸਰਕਾਰ ਨੇ ਪੇਸ਼ ਕੀਤਾ ਗਿਆ ਹੈ, 13,784 ਕਰੋੜ ਰੁਪਈਆ। ਜਣੀ ਜਿਹੜੀ ਸਰਕਾਰ ਇੱਥੇ ਵੱਡੇ ਵੱਡੇ ਵਾਅਦੇ ਕਰਦੀ ਸੀ ਵੀ ਕਿਸਾਨਾਂ ਨੂੰ MSP 5 minute 'ਚ ਦੇ ਦਿਆਂਗੇ, ਇਸ ਕਰਕੇ ਬਹੁਤ ਨਿਗੂਣਾ ਬਜਟ ਹੈਗਾ ਇਹ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਆਪਣੀਆਂ ਉਹਨਾਂ ਮੰਗਾਂ ਨੂੰ ਪੂਰੀਆਂ ਕਰੇ, ਉਹਨਾਂ ਗਰੰਟੀਆਂ ਨੂੰ ਪੂਰੀਆਂ ਕਰੇ ਜਿਹੜੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨਾਲ ਕੀਤੀਆਂ ਹੈਗੀਆਂ ਨੇ। ਇਸ ਕਰਕੇ ਇਹ ਆਉਣ ਵਾਲੇ ਦਿਨਾਂ 'ਚ ਲੋਕ ਇਕੱਠੇ ਹੋ ਕੇ ਇਹ ਸਰਕਾਰ ਤੋਂ ਇਹ ਕਰਨਗੇ, ਇਹ ਮੋਰਚੇ ਲਾ ਕੇ ਆਪਣੀਆਂ ਮੰਗਾਂ ਨੇ ਜਿਹੜੇ ਅਸੀਂ ਕਹਿੰਦੇ ਹਾਂ। ਅਸੀਂ ਬਕਾਇਦਾ ਜਿਹੜਾ ਸਰਕਾਰ ਨੇ ਕਿਹਾ ਵੀ ਅਸੀਂ ਤਾਂ ਖੇਤੀ ਵਾਸਤੇ ਨੀਤੀ ਬਣਾਵਾਂਗੇ, ਉਹਦਾ ਬਕਾਇਦਾ ਖਰੜਾ ਦਿੱਤਾ ਸਰਕਾਰ ਨੂੰ। ਖੇਤੀ ਨੀਤੀ ਬਣਾਵੇ ਸਰਕਾਰ ਜਿਹਦੇ ਨਾਲ ਕੁੱਲ ਲੋਕਾਂ ਦਾ ਭਲਾ ਹੋਣਾ ਹੈਗਾ। ਜਣੀ ਅਸੀਂ ਇਹਨੂੰ ਕਹਿੰਦੇ ਆ ਬਹੁਤ ਨਿਗੂਣਾ ਬਜਟ ਆ ਜਿਹੜਾ ਸਰਕਾਰ ਨੇ ਪੇਸ਼ ਕੀਤਾ, ਇਸ ਕਰਕੇ ਇਹ ਸਰਕਾਰ ਇਹਦੇ ਤੇ ਮੁੜ ਵਿਚਾਰੇ।
ਜਿਹੜਾ ਕਣਕ ਝੋਨੇ ਦੀ ਆਪਾਂ ਰਿਪੀਟ ਕਰਦੇ ਆ, ਉਹਦੇ ਵਿੱਚੋਂ ਨਿਕਲਣ ਦੇ ਲਈ ਅਲੱਗ ਤੋਂ 575 ਕਰੋੜ ਰੁਪਏ ਦਾ ਬਜਟ ਆ ਵੀ ਅਲੱਗ-ਅਲੱਗ ਫਸਲਾਂ ਦੀ ਜਿਹੜੀ ਬਿਜਾਈ ਉਹ ਹੋ ਸਕੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ ਤੇ ਅਸੀਂ ਤਾਂ ਕਹਿੰਦੇ ਹਾਂ ਸਰਕਾਰ ਬਕਾਇਦਾ ਤੌਰ ਤੇ ਪਾਲਿਸੀ ਬਣਾਵੇ। ਕੇਰਲਾ ਦੀ ਸਰਕਾਰ ਵੀ ਤਾਂ ਮਤਲਬ ਦੇ ਰਹੀ ਆ ਸਾਰੀਆਂ ਫਸਲਾਂ ਦੇ ਉੱਤੇ, ਇਸ ਕਰਕੇ ਠੋਸ ਵਿਉਂਤ ਬਣਾ ਕੇ ਸਰਕਾਰ ਕਰੇ। ਅਸੀਂ ਜਿਹੜਾ ਜੋ ਸਰਕਾਰ ਨੇ ਬਜਟ ਇਹਨੂੰ ਅਸੀਂ ਨਿਗੂਣਾ ਕਹਿੰਦੇ ਆ ਵੀ ਇਹ ਨਿਗੂਣਾ ਬਜਟ।
ਉੱਥੇ ਸੰਗਰੂਰ ਦੇ ਸੀਨੀਅਰ ਮੀਤ ਪ੍ਰਧਾਨ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਸਰਕਾਰ ਖੇਤੀ ਨੀਤੀ ਦੀ ਗੱਲ ਕਰਦੀ ਸੀ, ਤਾਂ ਸਰਕਾਰ ਨੂੰ ਖੇਤੀ ਨੀਤੀ ਅਪਣਾਉਣੀ ਚਾਹੀਦੀ ਹੈ।
ਮੇਰਾ ਨਾਮ ਹਰਪਾਲ ਸਿੰਘ, ਸੀਨੀਅਰ ਮੀਤ ਪ੍ਰਧਾਨ, ਸੰਗਰੂਰ।
ਹਰਪਾਲ ਜੀ, ਕਿਵੇਂ ਦੇਖਦੇ ਹੋ ਪਰਾਲੀ ਦੀ ਸਮੱਸਿਆ ਦੇ ਲਈ ਵੀ ਜਿਹੜੇ ਬਜਟ ਦੇ ਪੈਸੇ ਨੇ ਰੱਖੇ ਗਏ ਨੇ, ਅਲੱਗ-ਅਲੱਗ ਫਸਲਾਂ ਦੀ ਆ, ਗੰਨੇ ਦੇ ਬਕਾਏ ਦੇ ਲਈ ਵੀ ਜਿਹੜਾ ਹੈਗਾ ਬਜਟ ਦੇ ਵਿੱਚ ਇਸ ਵਾਰ ਕਾਫੀ ਰਕਮ ਰੱਖੀ ਗਈ ਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਗੱਲ ਇਹ ਹੈ ਪੱਤਰਕਾਰ ਸਾਹਿਬ ਵੀ ਇਹ ਜਿਹੜੀਆਂ ਨਗੂਣੇ ਬਜਟ ਨੇ, ਇਹਨਾਂ ਨਾਲ ਕੋਈ ਪੰਜਾਬ ਦੀ ਕਿਸਾਨੀ ਦਾ ਜਿਹੜਾ ਭਲਾ ਬਿਲਕੁਲ ਨਹੀਂ ਹੋਣਾ। ਗੱਲ ਇਹ ਹੈ ਵੀ ਜਦ ਤੱਕ ਪੰਜਾਬ ਵਿੱਚ ਕੇਰਲਾ ਦੀ ਤਰ੍ਹਾਂ ਪੰਜਾਬ ਸਰਕਾਰ ਖੇਤੀ ਨੀਤੀ ਨਹੀਂ ਬਣਾਉਂਦੀ, ਸਾਰੀਆਂ ਫਸਲਾਂ ਤੇ MSP provide ਨਹੀਂ ਕਰਾਉਂਦੀ, ਕਿਉਂਕਿ ਜਦੋਂ ਕੇਰਲਾ ਦੀ ਸਰਕਾਰ ਕਰਾ ਸਕਦੀ ਹੈ ਤਾਂ ਪੰਜਾਬ ਦੀ ਸਰਕਾਰ ਕਿਉਂ ਨਹੀਂ ਕਰਾ ਸਕਦੀ, ਵੱਡਾ ਸਵਾਲ ਹੈ। ਇਸ ਲਈ ਪੰਜਾਬ ਸਰਕਾਰ ਆਪਦੇ ਕੀਤੇ ਵਾਅਦੇ ਮੁਤਾਬਕ, ਜਿਵੇਂ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ MSP ਦੇਣਾ ਤਾਂ ਸਾਡਾ 5 ਮਿੰਟ ਦਾ ਕੰਮ ਹੈ, ਅਸੀਂ ਰੇਤੇ ਦੀਆਂ ਖੱਡਾਂ ਫਲਾਨੇ ਧਮਕਿਆਂ ਚੋਂ ਇੰਨੀ ਇਨਕਮ ਆਊਟਪੁੱਟ ਲੈ ਲਾਂਗੇ ਵੀ ਸਾਨੂੰ ਖੇਤੀ ਨੀਤੀ ਬਣਾਉਣੀ ਕੀ ਔਖੀ ਹੈ। ਸੋ ਹੁਣ ਉਸ ਗੱਲ ਤੇ ਖਰੇ ਉਤਰਨ, ਖੇਤੀ ਨੀਤੀ ਬਣਾਉਣ ਜਿਸ ਖੇਤੀ ਨੀਤੀ ਦੇ ਨਾਲ ਹੀ ਕਿਸਾਨੀ ਦਾ ਜਿਹੜਾ ਭਲਾ ਹੋਣਾ ਹੈ, ਵਰਨਾ ਆਹ ਜਿਹੜੇ ਨਿਗੂਣੇ ਬਜਟ ਨੇ ਇਹਨਾਂ ਨਾਲ ਕੋਈ ਅੰਤਰ ਨਹੀਂ ਆਉਂਦਾ।
ਸੋ ਦੱਸ ਦਈਏ ਕਿ ਪੰਜਾਬ ਦਾ ਬਜਟ ਸੈਸ਼ਨ ਚੱਲ ਰਿਹਾ ਹੈ, ਜਿਸ ਤੋਂ ਕਾਫੀ ਉਮੀਦਾਂ ਲਗਾਈਆਂ ਜਾ ਰਹੀਆਂ ਸੀ, ਪਰ ਕਿਸਾਨ ਇਸ ਬਜਟ ਤੋਂ ਖੁਸ਼ ਨਜ਼ਰ ਨਹੀਂ ਆਏ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।